ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕਿਰਪਾ ਦੇ ਨਾਲ ਸੰਗਤ ਗੁਰਦੁਆਰਾ ਰਵਾਲਸਰ ਸਾਹਿਬ, ਗੁਰਦੁਆਰਾ ਮੰਡੀ ਸਾਹਿਬ, ਅਨੰਦਪੁਰ ਸਾਹਿਬ, ਮਨੀਕਰਨ ਸਾਹਿਬ, ਭੁੰਤਰ ਸਾਹਿਬ ਦਰਸ਼ਨ ਦੀਦਾਰੇ ਕਰਨ ਵਾਸਤੇ ਸੰਗਤਾਂ ਜਾ ਰਹੀਆਂ ਨੇ। ਭਾਈ ਪਿਆਰਾ ਸਿੰਘ ਜੀ ਪੰਡੋਰੀ, ਉਹਨਾਂ ਦੇ ਬੱਚਿਆਂ ਵੱਲੋਂ ਸੇਵਾ ਕੀਤੀ ਗਈ ਹੈ ਤੇ ਸੰਗਤ ਜਿਹੜੀ ਹੈ ਬੱਸ ਦੇ ਵਿੱਚ ਬੈਠੀ ਹੈ। ਪਹਿਲੀ ਵਾਰ ਕਿਹੜੀ ਕਿਹੜੀ ਸੰਗਤ ਜਾ ਰਹੀ ਜੀ? ਹਾਂਜੀ, ਭੁਲੱਥ ਤੋਂ ਯਾਤਰਾ ਆਰੰਭ ਹੋ ਗਈ ਹੈ ਤੇ ਕਰਤਾਰਪੁਰ ਦੇ ਲਾਗੇ ਪਹੁੰਚ ਚੁੱਕੇ ਹਾਂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮਨਮੀਤ ਸਿੰਘ ਜੀ, ਦਿਓ ਕੋਈ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬਹੁਤ ਹੀ ਵਡਭਾਗੇ ਹੋ ਜਿਨ੍ਹਾਂ ਨੂੰ ਕਿ ਅੱਜ ਇਹ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਪ੍ਰਾਪਤ ਹੋਇਆ ਹੈ, ਜਿਹੜੀ ਕਿ ਯਾਤਰਾ ਆਰੰਭ ਹੋਈ ਹੈ ਭੁਲੱਥ ਤੋਂ ਸ੍ਰੀ ਮਨੀਕਰਨ ਸਾਹਿਬ ਵਾਸਤੇ। ਜਿਹੜੀਆਂ ਸੰਗਤਾਂ ਪਹਿਲੀ ਵਾਰ ਦਰਸ਼ਨ ਦੀਦਾਰੇ ਕਰਨਗੇ, ਉਹਨਾਂ ਵਾਸਤੇ ਇੱਕ ਅਲੌਕਿਕ ਦ੍ਰਿਸ਼ ਉੱਥੇ ਦੇਖਣ ਨੂੰ ਮਿਲਣਾ ਹੈ। ਜੋ ਗੰਗਾ ਨਦੀ ਹੈ, ਉਸ ਦਾ ਬਹੁਤ ਹੀ ਤੇਜ਼ ਵਹਾਅ ਹੈ ਔਰ ਉਸ ਦੀ ਆਵਾਜ਼ ਇੰਨੀ ਕੁ ਸ਼ੁਕਦੀ ਹੈ ਕਿ ਆਪਣੇ ਕੰਨ ਬੋਲੇ ਹੋਣ ਤੱਕ ਵੀ ਹੁੰਦੇ ਨੇ। ਸੋ ਇਹੋ ਜਿਹੇ ਸਥਾਨਾਂ ਤੇ, ਜੋ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨੇ, ਇਹ ਵਡਭਾਗੇ ਹੁੰਦੇ ਹਨ ਔਰ ਉਹ ਧੰਨਤਾ ਦੇ ਯੋਗ ਹਨ ਜਿਨ੍ਹਾਂ ਨੇ ਸੇਵਾ ਲਈ ਹੈ, ਜਿਨ੍ਹਾਂ ਨੇ ਬੱਸ ਯਾਤਰਾ ਦੇ ਲਈ ਫ੍ਰੀ ਸੇਵਾ ਦੇ ਆਪਣਾ ਯੋਗਦਾਨ ਪਾਇਆ। ਸੋ ਸਤਿਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਉਹਨਾਂ ਦੀਆਂ ਮਨ ਮੁਰਾਦਾਂ ਹਰ ਕਾਜ ਹਰ ਮੈਦਾਨ ਫਤਿਹ ਕਰਨ ਅਤੇ ਜੋ ਸੰਗਤਾਂ ਇਸ ਯਾਤਰਾ ਤੇ ਜਾ ਰਹੀਆਂ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਸਭ ਦੀਆਂ ਪੂਰਨ ਕਰਨ, ਤਾਂ ਕਿ ਉਹ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਿੱਚ ਹੋਰ ਵੀ ਉਤਸ਼ਾਹ ਹੋਵੇ। ਸੋ ਇਹ ਯਾਤਰਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਬੜੇ ਹੀ ਪਿਆਰ ਔਰ ਸਤਿਕਾਰ ਦੇ ਨਾਲ ਗੁਰਸਿੱਖੀ ਜੀਵਨ ਦੇ ਮੁਤਾਬਕ ਹੀ ਆਪਾਂ ਸਫ਼ਰ ਤੈਅ ਕਰਨਾ ਹੈ। ਇਸ ਦੇ ਵਿੱਚ ਆਪਾਂ ਕਿਸੇ ਨੇ ਕੋਈ ਮਨਮਤ ਨਹੀਂ ਕਰਨੀ। ਗੁਰਸਿੱਖ ਇਤਿਹਾਸ ਦੇ ਮੁਤਾਬਕ ਦਰਸ਼ਨ ਕਰਨੇ ਹਨ ਔਰ ਜਿੱਥੇ ਜਾਣਾ ਉਸ ਦੇ ਇਤਿਹਾਸ ਨੂੰ ਆਪਾਂ ਵਾਚਣਾ ਹੈ, ਦੇਖਣਾ ਹੈ ਔਰ ਅੱਗੇ ਆਪਾਂ ਦੱਸਣਾ ਵੀ ਹੈ। ਮੈਂ ਜ਼ਿਆਦਾ ਨਾ ਬੋਲਦਾ, ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਪਹਿਲਾ ਪੜਾਅ ਆਪਣਾ ਭੁਲੱਥ ਤੋਂ ਚੱਲ ਕੇ ਕੀਰਤਪੁਰ ਸਾਹਿਬ ਹੋਵੇਗਾ, ਜਿੱਥੇ ਸੰਗਤਾਂ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਅੱਗੇ ਨੂੰ ਚਾਲੇ ਪਾਉਣਗੀਆਂ। ਸੋ ਆਪ ਸਭ ਸੰਗਤਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ। ਇਹ ਸਾਡੇ ਜਗਤ ਫੁੱਫੜ ਜੀ ਨੇ।
ਇਹਨਾਂ ਬਗੈਰ ਯਾਤਰਾ
ਇਹਨਾਂ ਬਗੈਰ ਯਾਤਰਾ ਸਾਡੀ ਅਧੂਰੀ ਰਹਿੰਦੀ।
ਮੁੱਢ ਇਹਨਾਂ ਨੇ ਬੰਨੇ ਸੀ।
ਮੇਰੇ ਮੋਢੇ ਫਸ ਜਾਂਦੇ ਨੇ।
ਹਾਂਜੀ, ਸੈੱਟ ਹੋ ਸਾਰੇ? ਇਹ ਸਾਡੇ ਫੁੱਫੜ ਜੀ ਨੇ, ਇਹਨਾਂ ਦੀ ਬਦੌਲਤ ਹੀ ਸਾਡੀ ਇਹ ਮਨੀਕਰਨ ਦੀ ਯਾਤਰਾ ਜਿਹੜੀ ਹੈ ਆਰੰਭ ਹੋਈ ਸੀ। ਇਹਨਾਂ ਦੇ ਵੀ ਵਿਚਾਰ ਸੁਣੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜਾ ਮਨ ਬਾਗੋ ਬਾਗ ਹੋ ਗਿਆ, ਮਨੀਕਰਨ ਦੀ ਯਾਤਰਾ ਕਰਨ ਚੱਲੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।